ਜਾਹੇ। ਜਿਸ ਵਖਰ ਕੋ ਲੈਨ ਤੂੰ ਆਇਆ, RAM ਨਾਮ ਸੰਤਨ ਕਰ ਪਾਏ। ਤਜਮ ਮਾਨ ਲਿਓ ਮਨ ਮੋਲ, RAM ਨਾਮ ਹਿਰਦੈ ਮੈਂ ਤੋਲ। ਲਾਲ ਕੇ ਸੰਤੈ ਸੰਗ ਚਾਲ, ਔਰ ਤਿਆਗ ਵੇਖਿਆ ਜੰਜਾਲ। ਧਨ ਧਨ ਕੈ ਸਭ ਕੋਏ, ਮੁਖ ਉਜਲਾ ਦਰਗਹਿ ਸੋਇ। ਇਹੋ ਵਾਪਾਰ ਬਿਰਲਾ ਵਾਪਾਰੈ, ਨਾਨਕ ਤਾਂ ਕੈ ਸਦ ਬਲਿਹਾਰੈ। ਚਰਨ ਸਾਧ ਕੇ ਤੋਇ ਤੋਇ ਪੀਉ, ਅਰੋ ਸਾਧ ਕੋ ਆਪਣਾ ਜੀਉ। ਸਾਧ ਕੀ ਧੂਰ ਕਰੋ ਇਸ਼ਨਾਨੁ, ਸਾਧ ਉਪਰ ਜਾਈਐ ਕੁਰਬਾਨੁ। ਸਾਧ ਸੇਵਾ ਵਡਭਾਗੀ ਪਾਈਐ, ਸਾਧ ਸੰਗ ਹਰਿ ਕੀਰਤਨ ਗਾਈਐ। ਅਨਕ ਬਿਗਨ ਤੇ ਸਾਧੂ ਰਾਖੈ, ਹਰਿ ਗੁਣ ਗਾਇ ਉਤਰਾ ਚਾਖੈ। ਓਟ ਗਈ ਸੰਤੈ ਦਰ ਆਇਆ, ਸਰਬ ਸੁਖ ਨਾਨਕ ਤੈ ਪਾਇ। ਮਿਰਤਕ ਕਉ ਜੀਵਾਲਨ ਆਰੋ, ਭੂਖੈ ਕੋ ਦੇਵਤਾ ਦਾਰੋ। ਸਰਬ ਨਿਧਾਨ ਜਾ ਕੀ ਦ੍ਰਿਸ਼ਟੀ ਮਾਹਿ, ਪੁਰਬ ਲਿਖੈ ਕਾ ਲਹਿ ਨਾ ਪਾਹੇ। ਸਭ ਕੇ ਤਿਸ ਕਾਉ ਕਰਨੈ ਜੋਗ, ਤਿਸ ਬਿਨ ਦੋਸਰ ਹੋਆ ਨਾ ਹੋਗ। ਜਪ ਜਨ ਸਦਾ ਸਦਾ ਦਿਨ ਰੈਣੀ, ਤਬ ਤੇ ਓਚ ਨਿਰਮਲੇ ਕਰਨੀ। ਕਰ ਕਿਰਪਾ ਜਿਸ ਕੋ ਨਾਮ ਦੀਆ, ਨਾਨਕ ਸੋ ਜਨ ਨਿਰਮਲ ਥੀਆ। ਜਾ ਕੈ ਮਨ ਗੁਰ ਕੀ ਪ੍ਰਤੀਤ, ਤੇ ਜਨ ਆਵੈ ਹਰਿ ਪ੍ਰਭ ਚੀਤ। ਭਗਤ ਭਗਤ ਸੁਣੀਐ ਤਾਂ ਲੋਏ, ਜਾ ਕੈ ਹਿਰਦੈ ਕੋਏ। ਸਚ ਕਰਨੀ ਸਦਾ ਕੀ ਰਹਿਤ, ਸਚ ਹਿਰਦੈ ਸਤ ਮੂੰਹ ਕਹਿਤ। ਸਾਚੀ ਦ੍ਰਿੜ ਸਾਚਾ ਕਾਰ, ਸਚ ਵਰਤੈ ਸਾਚਾ ਪਾਸਾਰ। ਪਾਰ ਬ੍ਰਹਮ ਜਿਨ ਸਚ ਕਰ ਜਾਤਾ, ਨਾਨਕ ਸੋ ਜਨ ਸਚ ਸਮਾਤਾ। ਸ਼ਲੋਕ। ਰੂਪ ਨ ਰੇਖ ਨ ਰੰਗ ਕਿਛ, ਤ੍ਰੈ ਗੁਣ ਤੇ ਪ੍ਰਭ ਭਿੰਨ। ਤਿਸੈ ਬੁਝਾਏ ਨਾਨਕਾ, ਜਿਸ ਹੋਵੈ ਸੋ ਪ੍ਰਸੰਨੁ। ਅਸ਼ਟਪਦੀ। ਅਬਿਨਾਸੀ ਬ੍ਰਹਮ ਮਨ ਮੈਂ ਰਾਖੋ, ਮਾਨੋ ਕੇ ਤੂੰ ਪ੍ਰੀਤ ਆਗੋ। ਤਿਤੈ ਪਰੈ ਨਾਹੀ ਕਿਛ ਕੋਇ, ਸਰਬ ਨਿਰੰਤਰ ਏਕੋ ਸੋਇ। ਆਪੇ ਬੇਨਾ ਆਪੇ ਦਾਨਾ, ਗਹਿਰ ਗੰਭੀਰ ਗੀਤ ਸੁਜਾਨਾ। ਪਾਰ ਬ੍ਰਹਮ ਪਰਮੇਸ਼ਰ ਗੋਵਿੰਦ, ਕਿਰਪਾ ਨਿਧਾਨ ਦਿਆਲ ਬਖਸ਼ਾਂਦ। ਸਾਤਰੇ ਕੀ ਚੰਨੀ ਪਾਉ, ਨਾਨਕ ਮਨ ਨਰਾਉ। ਮਨਸਾ ਪੂਰਨ ਸਰਨਾ ਜੋਗ, ਜੋ ਕਰ ਪਾਇਆ ਸੋਈ ਹੋਗ। ਵਰਨ ਪੰਜਾ ਕਾ ਨੇਤਰ ਫੋਰ, ਤਿਸ ਕਾ ਮੰਤਰ ਨ ਜਾਣੈ ਹੋਰ। ਆਨੰਦ ਰੂਪ ਮੰਗਲ ਸਾਜਾ ਕੈ, ਸਰਬ ਤੋ ਸੁਣੀਐ ਕਰਤਾ ਕੈ। ਰਾਜ ਮੈਂ ਰਾਜ ਜੋਗ ਮੈਂ ਜੋਗੀ, ਤਪ ਮੈਂ ਤਪੇਸਰ ਗ੍ਰਸਤ ਮੈਂ ਭੋਗੀ। ਧਿਆਇ ਧਿਆਇ ਭਗਤੈ ਸੁਖ ਪਾਇਆ, ਨਾਨਕ ਤਿਸ ਪੁਰਖਾ ਕਿਨੇ ਅੰਤ ਨ ਪਾਇਆ। ਜਾ ਕੀ ਲੀਲਾ ਕੀਮਤ ਨਾਹਿ, ਸਗਲ ਦੇ ਵਾਰੈ ਵਗਾਏ। ਪਿਤਾ ਕਾ ਜਨਮ ਕੇ ਜਾਣੈ ਭੂਤ, ਸਗਲ ਪੁਰਬ ਅਪਨੈ ਸੂਤ। ਸੋ ਮਤ ਗਿਆਨ ਧਿਆਨ ਜੰਦੇ ਜਨ ਦਾਸ ਨਾਮ ਤੇ ਆਵੈ ਸੇ। ਤੈ ਗੁਣ ਮੈਂ ਜਾ ਕੋ ਪਰਮਾਏ, ਜਨਮ ਮਰੈ ਫਿਰ ਆਵੈ ਜਾਏ। ਊਚ ਨੀਚ ਤਿਸ ਕੈ ਸਤਾਨੁ, ਜੈਸਾ ਜਨਾਵੈ ਤੈਸਾ ਨਾਨਕ ਜਾਨ। ਨਾਨਾ ਰੂਪ ਨਾਨਾ ਜਾ ਕੈ ਰੰਗੋ, ਨਾਨਾ ਭੇਖ ਕਰੈ ਕਰੰਗੋ। ਨਾਨਾ ਵਿਦ ਕਿਨੂ ਵਿਸਤਾਰੋ, ਪ੍ਰਭ ਨਾਸੀ ਏਕ ਓੰਕਾਰ। ਨਾਨਾ ਚਲਤ ਕਰੈ ਕਰਮਾਈ, ਪੁਰ ਰਹਿ ਪੂਰਨ ਸਭ ਠਾਈ। ਨਾਨਾ ਵਿਦ ਕਰਵੰਤ ਬਨਾਈ, ਆਪਣੀ ਕੀਮਤ ਆਪੇ ਪਾਈ। ਸਭ ਕਰ ਦੇ ਕੇ ਸਭ ਤਿਸ ਕੇ ਠਾਉ, ਜਪ ਜਪ ਜੀਵੈ ਨਾਨਕ ਹਰਿ ਨਾਉ। ਨਾਮ ਕੇ ਧਾਰੇ ਸਗਲੇ ਜੰਤ, ਨਾਮ ਕੇ ਧਾਰੇ ਖੰਡ ਬ੍ਰਹਮੰਡ। ਨਾਮ ਕੇ ਧਾਰੇ ਸਿਮਰਤ ਵੇਦ ਪੁਰਾਨ, ਨਾਮ ਕੇ ਧਾਰੇ ਸੁਨ ਗਿਆਨ ਧਿਆਨ। ਨਾਮ ਕੇ ਧਾਰੇ ਆਕਾਸ ਪਾਤਾਲ, ਨਾਮ ਕੇ ਧਾਰੇ ਸਗਲ ਆਕਾਰ। ਨਾਮ ਕੈ ਧਾਰੇ ਪੁਰੀਆਂ ਸਭ ਪਵਨ, ਨਾਮ ਕੈ ਸੰਗ ਉਦਰੈ ਸੁਨ ਸਰਵਨ। ਕਰ ਕਿਰਪਾ ਜਿਸ ਆਪਣੇ ਨਾਮ ਲਾਈ, ਨਾਨਕ ਚੌਥੇ ਪਦ ਮੈਂ ਸੋ ਜਨ ਗਤ ਪਾਈ। ਰੂਪ ਸਤ ਜਾ ਕਾ ਸਤ ਸਤਾਨ, ਪੁਰਖ ਸਤ ਕੇਵਲ ਪ੍ਰਦਾਨ। ਕਰਤੂਤ ਸਤ ਸਤ ਜਾ ਕੀ ਬਾਣੀ, ਸਤਿਗੁਰੂ ਸਮਾਇ ਸਮਾਣੀ। ਸਤ ਕਰਮ ਜਾ ਕੀ ਰਚਨਾ, ਸਤ ਮੂਲ ਸਤ ਸਤ ਉਤਪਤ।
ਸਤ ਕਰਨੀ ਨਿਰਮਲ ਨਿਰਮਲੇ, ਜਿਸ ਸਭ ਜਾਏ ਤਿਸੈ ਸਭ ਭਲੀ। ਸਤਿਨਾਮ ਪ੍ਰਭੂ ਕਾ ਸੁਖਦਾਈ, ਵਿਸਵਾਸ ਸਤ ਨਾਨਕ ਗੁਰ ਤੇ ਪਾਈ। ਸਤ ਬਚਨ ਸਾਧੂ ਉਪਦੇਸ, ਸਤ ਤੇ ਜਨ ਜਾ ਹਿਰਦੈ ਪਰਵੇਸ। ਸਤ ਨਿਤ ਬੂਝੈ ਜੇ ਕੋਈ, ਨਾਮ ਜਪਤਾ ਕੀ ਗਤ ਹੋਈ। ਆਪ ਸਤ ਕੀਆ ਸਭ ਸਤ, ਆਪੇ ਜਾਣੈ ਆਪਣੀ ਮਿਤ ਗਤ। ਜਿਸ ਕੀ ਸ੍ਰੇਸ਼ਟ ਸੋ ਕਰਨੈ ਹਾਰ, ਅਵਰ ਨਾ ਬੂਝ ਕਰਤ ਵਿਚਾਰ। ਕਰਤੇ ਕਿਮਤ ਨ ਜਾਣੈ ਕੀਆ, ਨਾਨਕ ਜੋ ਤਿਸ ਭਾਵੈ ਸੋ ਵਰਤੀਆ। ਬਿਸਮਨ ਬਿਸਮ ਪੈ ਸਮਾਦੁ, ਜਿਨ ਬੁਝਿਆ ਤਿਸ ਸੁਆਦ। ਪ੍ਰਭੂ ਕੈ ਰੰਗ ਰਾਚ ਨ ਰਹੇ, ਗੁਰੂ ਕੈ ਵਚਨ ਦਾਤ ਲਹੇ। ਹੋਏ ਦਾਤੇ ਦੋ ਘਾਟੁ ਜਾ ਕੈ ਸੰਗ ਤਰੈ ਸੰਸਾਰ। ਜਨ ਕਾ ਸੇਵ ਸੋ ਵਡਭਾਗੀ, ਜਨ ਕੈ ਸੰਗ ਏਕ ਲਿਵ ਲਾਗੀ। ਗੁਣ ਗੋਵਿੰਦ ਕੀਰਤਨ ਜਨ ਗਾਵੈ, ਗੁਰ ਪ੍ਰਸਾਦ ਨਾਨਕ ਫਲ ਪਾਵੈ। ਸ਼ਲੋਕ। ਆਦਿ ਸੱਚ ਜੁਗਾਦਿ ਸੱਚ ਹੈ ਭੇ ਸੱਚ, ਨਾਨਕ ਹੋਸੀ ਭੇ ਸੱਚ। ਅਸ਼ਟਪਦੀ। ਚਰਨ ਸਤ ਸਤ ਪਰਸਨਾਰ, ਪੂਜਾ ਸਤ ਸਤ ਸੇਵ ਦਾਰੂ। ਦਰਸ਼ਨ ਸਤ ਸਤ ਵੇਖਨਹਾਰ, ਨਾਮ ਸਤ ਸਤ ਅਪਨਾਰ। ਆਪ ਸਤ ਸਤ ਸਭ ਧਾਰੀ, ਆਪੇ ਗੁਣ ਆਪੇ ਗੁਣਕਾਰੀ। ਸ਼ਬਦ ਸਤ ਸਤ ਪ੍ਰਭ ਭਗਤਾ, ਸੁਰਤ ਸਤ ਸਤ ਜਸ ਸੁਨਤਾ। ਬੁਝਨਾਰ ਕੋ ਸਤ ਸਭ ਹੋਈ, ਨਾਨਕ ਸਤ ਸਤ ਪ੍ਰਭ ਸੋਈ। ਸਤ ਸਰੂਪ ਹਿਰਦੈ ਜਨ ਮਾਨਿਆ, ਕਨਕ ਰਾਮ ਤਨ ਮੂਲ ਪਛਾਨਿਆ। ਜਾ ਕਰ ਵਿਸਵਾਸ ਪ੍ਰਭ ਆਇਆ, ਤਤ ਗਿਆਨ ਤਿਸ ਮਨ ਪ੍ਰਗਟਾਇਆ। ਭੈ ਤੇ ਨਿਰਭਉ ਹੋਇ ਵਸਾਨਾ, ਜੇਤੇ ਉਪਜਿਆ ਤਿਸ ਮਾਹਿ ਸਮਾਨਾ। ਬਸਤ ਮਾਹਿ ਲੈ ਬਸਤ ਕਢਾਈ, ਤਾਂ ਕੋ ਬਿਨਾ ਕਹਿ ਨਾ ਜਾਈ। ਬੁਝੈ ਬੁਝਨਹਾਰ ਭਉ ਏਕੋ, ਨਾਰਾਇਣ ਮਿਲੈ ਨਾਨਕ ਏਕ। ਠਾਕੁਰ ਕਾ ਸੇਵਕ ਆਗਿਆਕਾਰੀ, ਠਾਕੁਰ ਕਾ ਸੇਵ ਸਦਾ ਪੁਜਾਰੀ। ਠਾਕੁਰ ਕਾ ਸੇਵਕ ਕੈ ਮਨ ਪਰਤੀਤ, ਠਾਕੁਰ ਕਾ ਸੇਵਕ ਕੀ ਨਿਰਮਲ ਰੀਤ। ਠਾਕੁਰ ਕੋ ਸੇਵਕ ਜਾਣੈ ਸੰਗ, ਪ੍ਰਭ ਕਾ ਸੇਵ ਨਾਮ ਕੈ ਰੰਗ। ਸੇਵਕ ਕੋ ਪ੍ਰਭ ਫਲ ਨਾਰਾ, ਸੇਵਕ ਕੀ ਰਾਖੈ ਨਿਰੰਕਾਰ। ਸੋ ਸੇਵਕ ਜੇ ਦਇਆ ਪ੍ਰਭ ਤਾਰੈ, ਨਾਨਕ ਸੋ ਸੇਵਕ ਸਾਥ ਸਾਥ ਸਮਾਰੈ। ਆਪਣੇ ਜਨ ਕਾ ਪੜਦਾ ਢਾਕੈ, ਆਪਣੇ ਸੇਵਕ ਕੀ ਸਰਬਰ ਰਾਖੈ। ਆਪਣੇ ਦਾਸ ਕੋ ਦੇ ਵਡਾਈ, ਆਪਣੇ ਸੇਵਕ ਕੋ ਨਾਮ ਜਪਾਈ। ਆਪਣੇ ਸੇਵਕ ਕੀ ਆਪਤ ਰਾਖੈ, ਤਾਂ ਕੀ ਗਾਤ ਮਿਤ ਕੋਈ ਨ ਲਾਖੈ। ਪ੍ਰਭ ਕੇ ਸੇਵਕ ਕਉ ਕੋ ਨਾ ਪਹੁੰਚੈ, ਪ੍ਰਭ ਕੇ ਸੇਵਕ ਊਚ ਤੇ ਊਚੇ। ਜੋ ਪ੍ਰਭ ਨੀ ਸੇਵਾ ਲਾਇਆ, ਨਾਨਕ ਸੋ ਸੇਵਕ ਦੈ ਦਿਸ ਪ੍ਰਗਟਾਇਆ। ਨੀਕੀ ਕੀਰੀ ਮੈਂ ਕਲ ਰਾਖੈ, ਪਸਮ ਕਰੈ ਲਸ਼ਕਰ ਕੋਟ ਲਾਖੈ। ਜਿਸ ਕਾ ਸਾਸ ਨ ਗਾੜਤੇ ਆਪ, ਤਾਂ ਕੋ ਰਖ ਦੇ ਕਰਾਤ। ਮਾਨਸ ਜਤਨ ਕਰਤ ਬਹੁ ਭਾਂਤ, ਤਿਸ ਕੈ ਕਰਤ ਤੇ ਜਾਤ ਮਾਰੈ ਰਾਖੈ ਵਰ ਨ ਕੋਈ। ਸਰਬ ਜੀਆਂ ਕਾ ਰਾਖਾ ਸੋਈ, ਕਾਜ ਸੋਚ ਕਰੈ ਰੇ ਪ੍ਰਾਣੀ। ਜਪ ਨਾਨਕ ਪ੍ਰਭ ਅਲਖ ਵਿਡਾਲੀ। ਬਾਰੰਬਾਰ ਬਾਰ ਬ੍ਰਹਮ ਜਪੀਐ, ਪੀਐ ਅੰਮ੍ਰਿਤ ਮਨ ਤਨ ਤਰਪੀਐ। ਨਾਮ ਰਤਨ ਜਿਨ ਗੁਰਮੁਖ ਪਾਇਆ, ਤੇਜ ਜਬਰ ਨਾਹੀ ਦ੍ਰਿਸ਼ਟਾਇਆ। ਨਾਮ ਤਨ ਨਾਮ ਰੂਪ ਰੰਗ, ਨਾਮੋ ਸੁਖ ਨਾਮ ਕਾ ਸੰਗ। ਨਾਮ ਰਸ ਜੋ ਜਨ ਤਰਬਤਾਨੇ, ਮਨ ਤਨ ਨਾਮੈ ਨਾਮ ਸਮਾਨੇ। ਊਠਤ ਬੈਠ ਸੋਤ ਨਾਮ, ਕਉ ਨਾਨਕ ਜਨ ਕੇ ਸਦਕਾ। ਬੋਲਾਉ ਜਸ ਜੀਵਾ ਦਿਨ ਰਾਤ, ਪ੍ਰਭ ਆਪਣੇ ਜਨ ਕੀਨੀ ਦਾਤ। ਕਰੈ ਭਗਤਾ ਤੁਮ ਕੈ ਚਾਈ, ਪ੍ਰਭ ਆਪਣੇ ਸੋ ਰਹੈ ਸਮਾਈ। ਜੋ ਹੋਵਾ ਹੋਤ ਸੋ ਜਾਣੈ, ਪ੍ਰਭ ਨੇ ਕਉ ਹੁਕਮ ਜਾਣੈ। ਤਿਸ ਕੀ ਮਹਿਮਾ ਕੌਣ ਵਖਾਨੋ, ਤਿਸ ਕਾ ਗੁਣ ਕਾ ਏਕ ਨਾ ਜਾਣੋ। ਆਠ ਪਹਿਰ ਪ੍ਰਭ ਵਸੈ ਹਜੂਰੇ, ਕਹੋ ਨਾਨਕ ਸਹੀ ਜਨ ਪੂਰੇ। ਮਨ ਮੇਰੇ ਤਿਨ ਕੀ ਓਟ ਲੇ, ਮਨ ਤਨ ਆਪਣਾ ਤੇ ਜਾਂਦੇ। ਜਿਨ ਜਨ ਆਪਣਾ ਪ੍ਰਭੂ ਛਾਤਾ, ਸੋ ਜਨ ਸਰਬ ਥੋਕ ਕਾ ਦਾਤਾ।
ਤਿਸ ਕੀ ਸਰਨ ਸਰਬ ਸੁਖ ਪਾਵੈ, ਤਿਸ ਕੈ ਦਾਸ ਸਭ ਪਾਪ ਮਿਟਾਵੈ। ਅਵਰ ਸਿਆਣਪ ਸਗਲੇ ਛਾੜ, ਤੇ ਜਨ ਕੀ ਤੂੰ ਸੇਵਾ ਲਾਗ। ਆਵਨ ਜਾਣਾ ਹੋਏ ਤੇਰਾ, ਨਾਨਕ ਤੇ ਜਨ ਕੈ ਪੂਜੋ ਸਦ ਪੈਰਾ। ਸ਼ਲੋਕ। ਸਤਿਪੁਰਖ ਜਿਨ ਜਾਣਿਆ, ਸਤਿਗੁਰ ਤਿਸ ਕਾ ਨਾਉ, ਤਿਸ ਕੈ ਸੰਗ ਸਿਖ ਉਧਰੈ, ਨਾਨਕ ਹਰ ਗੁਣ ਗਾਉ। ਅਸ਼ਟਪਦੀ। ਸਤਿਗੁਰ ਸਿੱਖ ਕੀ ਕਰੈ ਪ੍ਰਤਿਪਾਲ, ਸੇਵਕ ਕਉ ਗੁਰ ਸਦਾ ਦਿਆਲ। ਸਿੱਖ ਕੀ ਗੁਰ ਦੁਰਮਤ ਮਾਲੇ ਰਹਿ, ਗੁਰ ਬਚਨ ਹਰਿ ਨਾਮ ਉਚਰੈ। ਸਤਿਗੁਰ ਸਿੱਖੇ ਬੰਧਨ ਕਾਟੈ, ਗੁਰ ਕਾ ਸਿੱਖ ਵਿਕਾਰ ਤੇ ਹਟੈ। ਸਤਿਗੁਰ ਸਿੱਖ ਦੇ ਗੁਰੂ ਕਾ ਸਿੱਖ ਵਡਭਾਗੀ ਹੈ, ਸਤਿਗੁਰ ਸਿੱਖ ਕਾ ਹਲਤ ਪਲਤ ਸਵਾਰੈ। ਨਾਨਕ ਸਤਿਗੁਰ ਸਿੱਖ ਕੋ ਜੀ ਨਾਲ ਸੰਵਾਰ। ਗੁਰੂ ਕੈ ਗ੍ਰਹਿ ਸੇਵਕ ਜੋ ਰਹਿ, ਗੁਰੂ ਕੀ ਆਗਿਆ ਮਨ ਮੈਂ ਸਹਿ। ਆਪਸ ਕੋ ਕਰ ਗਛ ਨ ਜਨਾਵੈ, ਹਰਿ ਨਾਮ ਹਿਰਦੈ ਸਦ ਆਵੈ। ਮਨ ਵੇਚੈ ਸਤਿਗੁਰ ਕੈ ਪਾਸੋ, ਤੇ ਸੇਵਕ ਕੇ ਕਾਜ ਰਾਸੋ। ਸੇਵਾ ਕਰਤ ਹੋਏ ਨਿਹਕਾਮੀ, ਤਿਸ ਕੋ ਹੋਤ ਪ੍ਰਭ ਸੁਆਮੀ। ਆਪਣੀ ਕਿਰਪਾ ਜਿਸ ਆਪ ਕਰੇ, ਨਾਨਕ ਸੋ ਸੇਵਕ ਗੁਰ ਕੀ ਮਤ ਲੇ। ਵੇਸ ਵਿਸਵੈ ਗੁਰ ਕਾ ਮਨ ਮਾਨੈ, ਸੋ ਸੇਵਕ ਪਰਮੇਸ਼ਰ ਕੀ ਗਤ ਜਾਣੈ। ਸੋ ਸਤਿਗੁਰ ਜਿਸ ਹਿਰਦੈ ਹਰਿ ਨਾਉ, ਅਨਿਕ ਵਾਰ ਗੁਰ ਕੋ ਵਲ ਜਾਉ। ਸਰਬ ਨਿਧਾਨ ਜੀ ਕਾ ਦਾਤਾ, ਆਠ ਪਹਿਰ ਪਾਰ ਬ੍ਰਹਮ ਰੰਗ ਰਾਤਾ। ਬ੍ਰਹਮ ਮੈਂ ਜਾਣੋ ਜਨ ਮੈਂ ਪਾਰ ਬ੍ਰਹਮ, ਏਕੈ ਆਪਣੈ ਕਜ ਪਰਮ। ਸਹਿ ਸਿਉ ਭਲਿਆ ਨਾ ਜਾਈਐ, ਨਾਨਕ ਐਸਾ ਗੁਰ ਬੜਭਾਗੀ ਪਾਈਐ। ਸਫਲ ਦਰਸ਼ਨ ਪੇਖਤ ਪੁਨੀਤ, ਪਰਸਤ ਚੰਨ ਗਤ ਨਿਮਲ ਰੀਤ। ਭੇਟਤ ਸੰਗ ਰਾਮ ਗੁਣ ਰਵੇ, ਪਾਰ ਬ੍ਰਹਮ ਕੀ ਦਰਗਹਿ ਗਾਵੇ। ਸੁਨ ਕਰ ਵਚਨ ਕਰੁਣਾ ਗਾਨੇ, ਮਨ ਸੰਤੋਖ ਆਤਮ ਵਤੇ ਆਨੇ। ਪੂਰਾ ਗੁਰ ਕਿਉ ਜਾ ਕਾ ਮਨ ਤਰ ਅੰਮ੍ਰਿਤ, ਦ੍ਰਿਸ਼ਟ ਪੇਖਉ ਸੰਤ। ਗੁਣ ਬੇਅੰਤ ਕੀਮਤ ਨਹੀਂ ਪਾਈ, ਨਾਨਕ ਜਿਸ ਪਾਵੈ ਤੇ ਲੈ ਮਲਾਈ। ਜੇਵਾ ਏਕ ਤਦ ਅਨੇਕ ਸਤਿਪੁਰਖ ਪੂਰਨ ਭਵੇ ਕੋ ਗਾਉ ਬੋਲ ਨਾ ਪਹੁੰਚਤ ਪੁਰਾਨੀ। ਅਗੰਮ ਗੋਚਰ ਬ੍ਰਹਮ ਨਿਰਵਾਨੀ, ਨਿਰਾਰ ਨਿਰਵੈਰ ਸੁਖਦਾਈ, ਤਾ ਕੀ ਕੀਮਤ ਕਿਨ ਨਾ ਪਾਈ। ਅਨਕ ਭਗਤ ਬੰਦਨ ਨਿਤ ਕਰੈ, ਚਰਨ ਕਮਲ ਹਿਰਦੈ ਸਿਮਰੈ। ਸਰਬ ਬਲਿਹਾਰੀ ਸਤਿਗੁਰ ਆਪਣੇ, ਨਾਨਕ ਜਿਸ ਪ੍ਰਸਾਦਿ ਸਭ ਪ੍ਰਭ ਜਪਨੇ। ਇਹੋ ਹਰ ਰਸ ਪਾਵੈ ਜਨ ਕੋਈ, ਅੰਮ੍ਰਿਤ ਪੀਵੈ ਅੰਮ੍ਰਿਤ ਹੋਈ। ਉਸ ਪੁਰਖ ਕਾ ਨਾਹੀ ਕਦੇ ਵਿਨਾਸ਼, ਜਾ ਕੈ ਮਨ ਪ੍ਰਗਟੇ ਗੁਣ ਤਾਸ। ਆਠ ਪਹਿਰ ਹਰਿ ਕਾ ਨਾਮ ਲੇ, ਸਚ ਵਦੇ ਸੇਵਾ ਕੋ ਦੇ। ਮੋਹ ਮਾਇਆ ਕਾ ਸੰਗ ਨਾ ਲੇਪ, ਮਨ ਮੈਂ ਰਾਖੈ ਹਰਿ ਹਰਿ ਕੋ। ਅੰਧਕਾਰ ਦੀਪਕ ਪ੍ਰਗਾਸੇ, ਨਾਨਕ ਪਰਮਾ ਦੁਖ ਤੈ ਨਾਸੇ। ਤਬ ਤਮਾਇ ਠਾਣ ਵਰਤਾਈ, ਅਨੰਤ ਪਿਆ ਦੁਖ ਨਾਠੇ ਭਾਈ। ਜਨਮ ਕੇ ਮਿਟੈ ਅੰਦੇਸੇ, ਸਾਧੂ ਕੇ ਪੂਰਨ ਉਪਦੇਸੇ। ਭਉ ਚੂਕਾ ਨਿਰਭਉ ਹੋਈ ਵਸੇ, ਸਗਲ ਵਿਆਧ ਮਨ ਤੇ ਖੈ ਨਾਸੇ। ਜਿਸ ਕਾ ਸਾਥਨ ਕਿਰਪਾ ਧਾਰੀ, ਸਾਧ ਸੰਗ ਜਪ ਨਾਮ ਮੁਰਾਰੀ। ਥਿਤ ਬਾਈ ਚੂਕੈ ਪਰਮ ਗਵਨੋ, ਸੋ ਨਾਨਕ ਰਾਂਝਾ ਸਰਵਨੋ। ਨਿਰਗੁਣ ਆਪ ਸਰਗੁਣ ਭੀ ਹੋਈ, ਕਲਾ ਤਾ ਜਿਨ ਸਗਲੀ ਮੋਹੀ। ਆਪਣੇ ਚਰਿਤ ਪ੍ਰਭ ਆਪ ਬਨਾਈ, ਆਪਣੀ ਕੀਮਤ ਆਪੇ ਪਾਈ। ਅਰਵਿੰਦ ਦੂਜਾ ਨਾਹੀ ਕੋਈ, ਸਰਬ ਨਿਰੰਤਰ ਏਕੋ ਸੋਈ। ਓਤ ਬੋਧ ਰਵਿਆ ਰੂਪ ਰੰਗ, ਪਈ ਪ੍ਰਗਾਸ ਸਾਧ ਕੈ ਸੰਗ। ਰਚ ਰਚਨਾ ਆਪਣੀ ਕਲ ਧਾਰੀ, ਅਨਕ ਵਾਰ ਨਾਨਕ ਬਲਿਹਾਰੀ। ਸ਼ਲੋਕ। ਸਾਤ ਨ ਚਾਲੈ ਬਿਨ ਭਜਨ, ਵਿਖਿਆ ਸਗਲੀ ਛਾਰ।
ਹਰ ਹਰ ਨਾਮ ਕਮਾਵਨਾ, ਨਾਨਕ ਏਉ ਤਨ ਸਾਰੂ। ਅਸ਼ਟਪਦੀ। ਸੰਤ ਜਨਾ ਮਿਲ ਕਰੋ ਵਿਚਾਰ, ਏਕ ਸਿਮਰ ਨਾਮ ਆਧਾਰ। ਅਵਰ ਪਾਪ ਮੀਤ ਵਿਸਾਰੋ, ਚਰਨ ਕਮਲ ਰਿਦ ਮੈਂ ਉਰ ਧਾਰੋ। ਕਰਨ ਕਾਰਨ ਸੋ ਪ੍ਰਭ ਸਮਰਾਤੋ, ਦ੍ਰਿੜ ਕਰ ਕਹੋ ਨਾਮ ਰਵਾਤ। ਇਹੋ ਤਨੁ ਸੰਚੋ ਭਗਵੰਤੋ, ਸੰਤ ਜਨਾ ਕਾ ਨਿਰਮਲ ਮਨ ਤੇ ਖਾਸ ਰਾਖੋ ਮਨ ਮਾਹੇ, ਸਰਬ ਰੋਗ ਨਾਨਕ ਮਿਟ ਜਾਹੇ। ਜਿਸ ਧਨ ਕਉ ਚਾਰ ਕੁੰਟ ਉਠ ਧਾਵੈ, ਸੋ ਤਨ ਹਰ ਸੇਵਾ ਤੇ ਪਾਵੈ। ਜਿਸ ਸੁਖ ਕਉ ਨਿਤ ਵਾਚੈ ਮੀਤ, ਸੋ ਸੁਖ ਸਾਧੂ ਸੰਗ ਪ੍ਰੀਤ। ਜਿਸ ਸੋਭਾ ਕੋ ਕਰੈ ਭਲੀ ਕਰਨੀ, ਸਾ ਸੋਭਾ ਬਜਰ ਕੀ ਸੰਨੀ। ਅਨਕੋ ਪਾਵੀ ਰੋਗ ਨ ਜਾਈ, ਰੋਗ ਡਰਉ ਕਦ ਲਾਏ। ਸਰਬ ਨਿਦਾਨ ਮੈ ਨਾਮ ਨਿਧਾਨ, ਜਪ ਨਾਨਕ ਦਰਗਹਿ ਪਰਵਾਨ। ਮਨ ਪਰਬੋਧੋ ਹਰ ਕੈ ਨਾਹਿ, ਦੇ ਤਾਉ ਤੇ ਆਵੈ ਠਾਇ। ਤਾ ਕੋ ਵਿਘਨ ਨ ਲਾਗੈ ਕੋਈ, ਜਾ ਕੈ ਹਿਰਦੈ ਵਸੈ ਰਸੋਈ। ਕਲ ਧਾਤੀ ਟਾਂਡਾ ਰੰਡਾਉ, ਸਿਮਰ ਸਿਮਰ ਸਦਾ ਸੁਖ ਪਾਉ। ਪਾਉ ਵਿੰਸੈ ਪੂਰਨ ਹੋਇ ਆਸ, ਭਗਤ ਭਏ ਆਤਮ ਪਰਗਾਸ। ਤਿਤ ਘਰ ਜਾਇ ਵਸੈ ਵਿਨਾਸੀ, ਕਉ ਨਾਨਕ ਕਾਟੀ ਜਾਂ ਫਾਸੀ। ਪਤ ਵਿਚਾਰ ਕੈ ਜਨ ਸਾਚਾ, ਜਨਮ ਮਰੈ ਸੋ ਕਾਚੋ ਕਾਚਾ। ਆਵਾ ਗਮਨ ਮਿਟੈ ਪ੍ਰਭ ਸੇਵ, ਆਪ ਤਿਆਗ ਸੰਤ ਗੁਰਦੇਵ। ਰਤਨ ਜਨ ਕਉ ਏ ਉਧਾਰ, ਹਰ ਸਿਮਰ ਪ੍ਰਾਨ ਆਧਾਰ। ਅਨਕੋ ਪਾਪ ਨਾ ਛੂਟਨਾ ਰੇ, ਸਿਮਰਤ ਸਾਤ ਵੇਦ ਵਿਚਾਰੇ। ਹਰ ਕੀ ਭਗਤ ਕਰੋ ਮਨ ਲਾਏ, ਮਨ ਬੰਛਤ ਨਾਨਕ ਬਲ ਪਾਏ। ਸੰਗ ਨਾ ਚਾਲਸ ਤੇਰੈ ਤਨਾ, ਤੂੰ ਕਲ ਵਟਾਵੈ ਮੂਰਖ ਮਨਾ। ਸੋਤ ਮੀਤ ਗੋਟਾਂ ਬਰ ਬਨ ਤੈਂ ਤੇ ਕਹੋ ਤੁਮ ਕਉ ਸੁਨਾਥਾ। ਰਾਜ ਰੰਗ ਮਾਇਆ ਵਿਸਤਾਰ, ਇੰਤੇ ਕਹੋ ਕਵਨ ਛੁਟਕਾਰ। ਅਸਾ ਤੀਰਥ ਸਵਾਰੀ, ਝੂਠਾ ਡਾਂਫ ਝੂਠ ਪਾਸਾਰੀ। ਜਿਨ ਦੀਏ ਤਿਤ ਬੂਝੈ ਨ ਬੇਗਾਨਾ, ਨਾਮ ਸਾ ਨਾਨਕ ਪੋਤਾਨਾ। ਗੁਰ ਕੀ ਮਤ ਤੂੰ ਲੈ ਆਨੇ, ਭਗਤ ਬਿਨਾ ਬਹੁ ਡੂਬੇ ਸਿਆਨੇ। ਹਰ ਕੀ ਭਗਤ ਕਰੋ ਮਨ ਮੀਤ, ਨਿਰਮਲ ਹੋਏ ਤੁਮਾਰੋ ਚੀਤ। ਚਰਨ ਕਮਲ ਰਾਖੋ ਮਨ ਮਾਹੇ, ਜਨਮ ਜਨਮ ਕੇ ਕਿਲਬਿਖ ਜਾਹੇ। ਆਪ ਜਪੋ ਅਵਰਾ ਨਾਮ ਜਪਾਵੋ, ਸੁਨਤ ਕਹਿਤ ਰਹਿਤ ਗਤ ਪਾਵੋ। ਸਾਰ ਭੂਤ ਸਤ ਹਰ ਕੋ ਨਾਮ, ਸਹਿ ਸੁਭਾਇ ਨਾਨਕ ਗੁਣ ਗਾਓ। ਗੁਣ ਗਾਵਤ ਤੇਰੇ ਉਤਰ ਸਮੈਲ, ਬਿਨਸ ਜਾਇ ਮੈਂ ਬਿਖ ਫੈਲ। ਹੋਏ ਚਿੰਤ ਵਸੈ ਸੁਖ ਨਾਲੋ, ਸਾਲ ਗ੍ਰਾਸਾ ਨਾਮ ਸਮਾਲ। ਛਾੜ ਸਿਆਣਪ ਸਗਲੀ ਮਨਾ, ਸਾਤ ਸੰਗ ਪਾਵੇ ਸੱਚ ਤਨਾ। ਹਰ ਪੂੰਜੀ ਸਨ ਕਰੋ ਵੇਵਾਰੀਆਂ, ਸੁਖ ਦਰਗਹਿ ਜੈਕਾਰ। ਸਰਬ ਨਿਰੰਤਰ ਏਕੋ ਦੇਖ, ਕਉ ਨਾਨਕ ਜਾ ਕੈ ਮਸਤਕ ਲੇਖ। ਏਕੋ ਜਾਪੇ ਏਕੋ ਸਾਲਾਹੀ, ਏਕ ਸਿਮਰੇ ਕੋ ਮਨ ਆਹੀ। ਏਕ ਸਕੇ ਗੁਣ ਗਾਵੋ ਅਨੰਤ, ਮਨ ਤਨ ਜਾਪ ਏਕ ਭਗਵੰਤ। ਏਕੋ ਏਕ ਕਰ ਆਪ, ਪੂਰਨ ਪੂਰਇ ਪ੍ਰਭ ਆਪ। ਅਨਕ ਵਿਸਤਾਰ ਏਕ ਤੇ ਭਏ, ਰਾਤ ਪ੍ਰਾਚਤ ਗਏ। ਮਨ ਤਨ ਅੰਤਰ ਏਕ ਪ੍ਰਭੁ ਰਾਤਾ, ਗੁਰ ਪ੍ਰਸਾਦ ਨਾਨਕ ਏਕ ਜਾਤਾ। ਸ਼ਲੋਕ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤਉ ਸਰਣਾਏ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਅਸ਼ਟਪਦੀ। ਜਾਚਕ ਜਨ ਜਾਚੈ ਪ੍ਰਭ ਦਾਨੁ, ਕਰ ਕਿਰਪਾ ਦੇਵ ਹਰਿ ਨਾਮ। ਸਾਧ ਜਨਾ ਕੀ ਮੰਗੋ ਤੋਰ, ਪਾਰ ਬ੍ਰਹਮੇ ਸਰਦਾ ਪੂਰ। ਸਦਾ ਸਦਾ ਪ੍ਰਭ ਕੇ ਗੁਣ ਗਾਵੋ, ਸਾਥ ਸਾਥ ਪ੍ਰਭ ਤੁਮੈ ਤੇ ਆਵੋ। ਚਰਨ ਕਮਲ ਸੋ ਲਾਗੈ ਪ੍ਰੀਤ, ਭਗਤ ਕਰੋ ਪ੍ਰਭ ਕੀ ਨਿਤ ਨੀਤ। ਏਕ ਓਟੇ ਕੋ ਆਧਾਰ, ਨਾਨਕ ਮੰਗੈ ਨਾਮ ਪ੍ਰਭ ਸਾਰ। ਪ੍ਰਭ ਕੀ ਦ੍ਰਿਸ਼ਟ ਮਾ ਸੁਖ ਹੋਏ, ਹਰ ਰਸ ਪਾ ਵਿਰਲਾ ਕੋਈ। ਜਿਨ ਚਾਖਿਆ ਸੇ ਜਨ ਤ੍ਰਿਪਤਾਨੇ, ਪੂਰਨ ਪੁਰਖ ਨੇ ਡੋਲਾਨੇ। ਸੋ ਪੁਰ ਪਰੇ ਪ੍ਰੇਮ ਰਸ ਰੰਗ, ਜੈ ਚਾਉ ਸੰਤ ਕੇ ਸੰਗ।
ਪਰੇ ਸਰ ਨਾਮ ਸਭ ਤਿਆਗੋ, ਅੰਤਰ ਪ੍ਰਗਾਸੋ ਅਨੰਦ ਲਿਵ ਲਾਗੋ। ਵਡ ਭਾਗੀ ਜਪਿਆ ਵਰਤ ਹੋਈ, ਨਾਨਕ ਨਾਮ ਰਤੇ ਸੁਖ ਹੋਈ। ਸੇਵਕ ਕੀ ਮਨਸਾ ਪੂਰੀ ਭਈ, ਸਤਿਗੁਰ ਤੇ ਨਿਰਮਲ ਮਤ ਲਈ। ਜਨ ਕੋ ਪ੍ਰਭੁ ਦਿਆਲ, ਸੇਵਕ ਕੀਨੋ ਸਦਾ ਨਿਹਾਲ। ਬੰਧਨ ਕਾਟ ਮੁਕਤ ਅਨਭਇਆ, ਜਨਮ ਦੂਖ ਪਰਮ ਗਇਆ। ਇਛ ਪੁਨੀ ਸਰਬ ਆਸਾ ਪੂਰੀ, ਰਵ ਰਿਆ ਸਤਸੰਗ ਹਜੂਰੀ। ਜਿਸ ਕਾ ਸਾਥ ਲਿਆ ਮਲਾਈ, ਨਾਨਕ ਭਗਤੀ ਨਾਮ ਸੁਹਾਈ। ਸੋ ਕਿਉ ਵਿਸਰੈ ਜੇ ਘਾਲ ਨਾ ਭਾਂਦੈ, ਸੋ ਕਿਉ ਵਿਸਰੈ ਜੇ ਕੀਆ ਜਾਣੈ। ਸੋ ਕਿਉ ਵਿਸਰੈ ਜਿਨ ਸਭ ਕੇ ਦੀਆ, ਸੋ ਕਿਉ ਵਿਸਰੈ ਜੇ ਜੀਵਨ ਜੀਆ। ਸੋ ਕਿਉ ਵਿਸਰੈ ਜੇ ਅਗਨ ਮੈਂ ਰਾਖੈ, ਗੁਰ ਪ੍ਰਸਾਦ ਕੋ ਵਿਰਲਾ ਲਾਖੈ। ਸੋ ਕਿਉ ਵਿਸਰੈ ਜੇ ਵਿਗਤੇ ਕਾਢੈ, ਜਨਮ ਜਨਮ ਕਾ ਟੂਟਾ ਗਾਂਢੈ। ਗੁਰ ਪੂਰੈ ਤਤ ਬੁਝਾਇਆ, ਪ੍ਰਭਨਾ ਨਾਨਕ ਜਨ ਤੇ ਆਇਆ। ਸਾਜਨ ਸੰਤ ਕਰਿਓ ਕਾਮ, ਅੰਤਿ ਜਬਰ ਨਾਮ। ਸਿਮਰੋ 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 ਸੁਖ ਪਾਵੋ, ਆਪ ਜਪੋ ਅਵਰਾ ਨਾਮ ਜਪਾਵੋ। ਭਗਤ ਭਇ ਤਰੀਐ ਸੰਸਾਰ, ਬਿਨ ਭਗਤੀ ਤਨ ਹੋਸੀ ਛਾਰ। ਸਰਬ ਕਲਿਆਣ ਸੋਖ ਨਿਧ ਨਾਮ, ਬੂੜਤ ਜਾਤ ਪਾਇ ਸਰਾਮ। ਸਗਲ ਦੁਖ ਹੋਤ ਨਾਸ, ਨਾਨਕ ਨਾਮ ਭੋਗੁ ਦਾਸ। ਓਜੀ ਪ੍ਰੀਤ ਪ੍ਰੇਮ ਰਸ ਚਾਉ, ਮਨ ਤਨ ਅੰਤਰੇ ਸੁਆਉ। ਨੇਤਰੋਂ ਵੇਖ ਦਰਸ ਹੋਈ, ਮਨ ਵਿਗਸੈ ਸਾਧ ਚਰਨ ਧੋਈ। ਭਗਤ ਜਨਾ ਕੈ ਮਨ ਤਨ ਰੰਗ, ਵਿਰਲਾ ਕੋ ਪਾਵੈ ਸੰਗ। ਏਕ ਵਾਰ ਦੀਜੈ ਕਰਮਈਆ, ਗੁਰ ਪ੍ਰਸਾਦ ਨਾਮ ਜਪ ਲਈਆ। ਤਾਂ ਕੀ ਉਪਮਾ ਕਹੀ ਨਾ ਜਾਈ, ਨਾਨਕ ਰਹਿਆ ਸਰਬ ਸਮਾਈ। ਪ੍ਰਭ ਬਖਸ਼ਾਂ ਦੀਨ ਦਿਆਲੁ, ਭਗਤ ਵਛਲ ਸਦਾ ਕਿਰਪਾਲ। ਅਨਾਥ ਨਾਥ ਗੋਵਿੰਦ ਗੋਪਾਲ, ਸਰਬ ਘਟਾ ਕਰ ਦੁਰਦ ਪਾਲੋ। ਆਦਿ ਪੁਰਖ ਕਾਰਨ ਕਰਤਾਰ, ਭਗਤ ਜਨਾ ਕੈ ਪ੍ਰਾਨ ਆਧਾਰ। ਜੋ ਜੋ ਜਪੈ ਸੋਇ ਪੁਨੀਤ, ਭਗਤ ਪਾਇ ਲਾਵੈ ਮਨ ਹੀਤ। ਹਮ ਨਿਰਗੁਣ ਨੀਚ ਜਾਨ, ਨਾਨਕ ਤੁਮਰੀ ਸਰਨ ਪੁਰਖ ਭਗਵਾਨ। ਸਰਬ ਵੈਕੁੰਠ ਮੁਕਤ ਮੋਖ ਪਾਏ, ਗਨਿ ਕਰਕੇ ਗੁਣ ਗਾਏ। ਅਨਕ ਰਾਜ ਭੋਗ ਵਡਿਆਈ, ਹਰ ਕੈ ਨਾਮ ਕੀ ਕਥਾ ਮਨ ਭਾਈ। ਬਹੁ ਭੋਜਨ ਕਾਪਰ ਸੰਗੀਤ, ਰਸਨਾ ਜਪਤ ਯਰਾ ਨੀਤ। ਭਲੀ ਸੁਗਨੀ ਸੋਭਾ ਤਨਵੰਤ, ਹਿਰਦੈ ਵਸੈ ਪੂਰਨ ਗੁਣਵੰਤ। ਸਾਧ ਸੰਗ ਪ੍ਰਭੁ ਦੇਉ ਨਿਵਾਸ, ਸਰਬ ਸੋਖ ਨਾਨਕ ਪ੍ਰਗਾਸ। ਸ਼ਲੋਕ। ਸਰਗੁਣ ਨਿਰਗੁਣ ਨਿਰੰਕਾਰ, ਸੁਨ ਸਮਾਧੀ ਆਪ। ਆਪਨ ਕੀਆ ਨਾਨਕਾ ਆਪੇ ਫਿਰ ਜਾਪੋ। ਅਸ਼ਟਪਦੀ। ਜਬ ਆਕਾਰ ਏਉ ਕਛ ਨਾ ਦ੍ਰਿਸ਼ਟੀ ਤਾਂ ਪਾਪੋਂ ਤਬ ਕਹਤੇ ਹੋਤਾ। ਜਬ ਧਾਰੀ ਆਪਨ ਸੁਨ ਸਮਾਧੋ ਤਾਂ ਬੈਰ ਵਿਰੋਧ ਕੇ ਸੰਗ ਮਾਤ। ਜਬ ਸਕਾ ਵਰਨ ਚਿਹਨ ਨਾ ਜਾਵਤ, ਤਬ ਹਰਖ ਸੋਗ ਕੋ ਕਿਸੈ ਬਿਆਵਤ। ਜਬ ਆਪਣੇ ਆਪ ਪਰ ਬ੍ਰਹਮ, ਤਬ ਮੋਹ ਕਾਂਗੇ ਹੋਤ ਪਰਮ। ਆਪਨ ਖੇਲ ਆਪ ਵਰਤੀਜਾ, ਨਾਨਕ ਕਰਨੈ ਨਾ ਦੂਜਾ। ਜਾਵਤ ਪ੍ਰਭੁ ਕੇਵਲ ਧਨੀ, ਤਾਂ ਬੰਧ ਮੁਕਤ ਕੋ ਕਿਸ ਕੋ ਗਾਨੀ। ਜਬ ਏਕ ਰਾਗਮ ਪਾਰੋ, ਤਬ ਨਰਕ ਸੋਖ ਕਾ ਕੌਣ ਤਾਰੋ। ਜਬ ਨਿਰਗੁਣ ਪ੍ਰਭੁ ਸਹਿ ਸੁਆਈ, ਤਬ ਸੇਵ ਸਕਤ ਕਹੋ ਕਿਤ ਠਾਈ।
ਜਬ ਆਪੈ ਆਪ ਆਪਣੀ ਜੋਤ ਤਰੈ, ਤਬ ਕਵਣ ਨਿਡਰ ਕਵਣ ਕਤ ਡਰੈ। ਆਪਨ ਚਲਤ ਅਵ ਕਰਨੈ ਹਾਰੁ, ਨਾਨਕ ਠਾਕੁਰ ਅਗੰਮ ਅਪਾਰ। ਅਬਨਾਸੀ ਸੁਖ ਆਪਣੇ ਆਸਨ, ਤੈਂ ਜਨਮ ਮਨ ਕਉ ਕਾ ਵਿਨਾਸਨ। ਜਾਂ ਪੂਰਨ ਕਰਤਾ ਪ੍ਰਭ ਸੋਈ, ਤਬ ਜਮ ਕੀ ਤਰਾਸ ਕਹੋ ਕਿਸ ਹੋਈ। ਜਬ ਆਵਗਤ ਗੋਚਰ ਪ੍ਰਵੇਕਾ, ਤਬ ਚਿਤਰ ਗੋਤ ਕੇ ਪੂਛਤ ਲੇਖਾ। ਜਬ ਨਾਥ ਨਿਰੰਜਨ ਗੋਚਰ ਗਾਦੇ, ਤਬ ਕੌਣ ਛੂਟੈ ਕੌਣ ਬੰਧਨ ਬਾਂਧੇ। ਆਪਨੇ ਆਪ ਆਪੇ ਅਚਰਜਾ, ਨਾਨਕ ਆਪਨ ਰੂਪ ਆਪੇ ਉਪਰੰਜਾ। ਜੈ ਨਿਰਮਲ ਪੁਰਖ ਪੁਰਖਵਤ ਹੋਤਾ, ਤੈ ਮਨ ਮੈਲ ਕਹੋ ਕਿਆ ਧੋਤਾ। ਜਹ ਨਿਰੰਜਨ ਨਿਰੰਕਾਰ ਨਿਰਵਾਨ, ਤੈ ਕੌਣ ਕੋ ਮਾਨ ਕੌਣ ਅਪਮਾਨ। ਜਹ ਸਰੂਪ ਕੇਵਲ ਜਗਦੀਸ਼, ਤੈ ਚਲ ਚਿਤਰ ਲਗਤ ਕੋ ਕੇਸ। ਜਹ ਜੋਤ ਸਰੂਪੇ ਜੋਤ ਸੰਗ ਸਮਾਵੈ, ਤਿਸ ਕਿਸੈ ਭੂਖ ਕਉ ਨ ਤ੍ਰਿਪਤਾਵ। ਕਰਨ ਕਰਾਵਨ ਕਰਨੈ ਹਾਰ, ਨਾਨਕ ਕਰਤੇ ਕਾ ਨਾਹੀ ਸੁਮਾਰ। ਜਬ ਆਪਣੀ ਸੋਭਾ ਆਪਨ ਸੰਗ ਬਨਾਈ, ਤਬ ਕਵਨ ਮਾਏ ਬਾਪ ਮਿੱਤਰ ਸੁਤ ਭਾਈ। ਜੈ ਸਰਬ ਕਲਾ ਆਪੇ ਪਰਵੀਨੁ, ਤੈ ਵੇਦ ਦੇਵ ਕਾਂ ਕੋ ਚੀਨੁ। ਜਬ ਆਪਣੇ ਆਪ ਆਪ ਤਾਰੈ, ਤਉ ਸਗਨ ਸਗਨ ਕਾ ਵਿਚਾਰ। ਜੈ ਆਪਨੋ ਊਚ ਆਪਣੇ ਆਪ ਨੇਰਾ, ਤੈ ਕੌਣ ਠਾਕੁਰ ਕੌਣ ਕਹੀਐ ਚੇਰਾ। ਬਿਸਮਨ ਬਿਸਮਰੈ ਵਿਸਮਾਦੁ, ਨਾਨਕ ਆਪਣੀ ਗਤ ਜਾਣੋ ਆਪ। ਜੈ ਅਛਲ ਅਛੇਦ ਭੇਦ ਸਮਾਇਆ, ਊਆ ਕਿਸੈ ਵਿਆਪਤ ਮਾਇਆ। ਆਪ ਕੋ ਆਪੈ ਆਂਦੇਸ, ਤੈ ਗੁਣ ਕਾ ਨਾਹੀ ਪਰਵੇਸ਼। ਜੈ ਕੈ ਏਕ ਭਗਵੰਤਾ, ਤੈ ਕਉ ਨਾ ਚਿੰਤ ਕੇ ਲਾਗੈ ਚਿੰਤਾ। ਜੈ ਆਪਣੇ ਆਪ ਆਪ ਵਤਿਆਰਾ, ਤੈ ਕੌਣ ਕਥੈ ਕੌਣ ਸੁਨੈ ਹਾਰ। ਬਹੁ ਬੇਅੰਤ ਊਚ ਤੇ ਉੱਚਾ, ਨਾਨਕ ਆਪ ਕੋ ਆਪੇ ਪਹੁੰਚਾ। ਜੈ ਆਪ ਰਚਿਓ ਪ੍ਰਪੰਚ ਕਾਰੂ, ਤੈ ਗੁਣ ਮੈਂ ਕੀਨੋ ਵਿਸਥਾਰ। ਪਾਪ ਪੁੰਨ ਤੇ ਪਈ ਗਾਵਤ, ਕੋ ਨਰਕ ਕੋ ਸੁਰਗ ਛਾਵਤ। ਆਲ ਜਾਲ ਮਾਇਆ ਜੰਜਾਲ, ਹਉਮੈ ਮੋਹ ਪਰਮ ਵੈਪਾਰ। ਦੋਖ ਸੋਗ ਮਾਨ ਪਵਾ, ਨਾਨਕ ਪ੍ਰਕਾਰ ਕਿਓ ਕਿਆ ਨੂੰ। ਆਪਨ ਕੇ ਲਾਭ ਕਰ ਦੇਖੈ, ਖੇਲ ਸੰਕੋਚੈ ਤਉ ਨਾਨਕ ਏਕੈ। ਜੈ ਅਵਗਤ ਭਗਤ ਤੈ ਆਪ, ਜੈ ਪਸਰੇ ਪਾਸਾਰ ਸੰਤ ਪ੍ਰਤਾਪ। ਦੋਹੋਂ ਪਾਖ ਕਾ ਪੇ ਧਨੀ, ਉਨ ਕੀ ਸੋਭਾ ਨ ਹੋਵਨ। ਆਪੈ ਕੌਤਕ ਕਰੈ ਆਨੰਦ ਚੋਜ, ਆਪੈ ਰਜ ਭੋਗ ਨਿਰਜੋਗ। ਜਿਸ ਪਾਵੈ ਤਿਸ ਆਪਨ ਨਾਹੀ ਲਾਵੈ, ਜਿਸ ਪਾਵੈ ਤਿਸ ਕੇਲ ਕਲਾਵੈ। ਬੇਸੁਮਾਰ ਅਥਾਹ ਅਨੰਤ ਤੋਲੈ, ਜਿਉ ਬੁਲਾਵੋ ਤਿਉ ਨਾਨਕ ਦਾਸ ਬੋਲੇ। ਸ਼ਲੋਕ। ਜੀਅ ਜੰਤ ਕੇ ਠਾਕੁਰਾ ਆਪੇ ਵਰਤਨ ਵਾਰੋ, ਨਾਨਕ ਏਕੋ ਬਸਰਿਆ ਦੂਜਾ ਕੈ ਦ੍ਰਿਸ਼ਟਾਰੂ। ਅਸ਼ਟਪਦੀ। ਆਪ ਕਥੈ ਆਪ ਸੁਨਨੈ ਆਰੂ, ਆਪੈ ਏਕਾ ਵਿਸਤਾਰੂ। ਜਾ ਤਿਸ ਭਾਵੈ ਤਾਂ ਸ੍ਰੇਸ਼ਟ ਉਪਾਇ, ਆਪਣੇ ਭਾਣੇ ਲਏ ਸਮਾਈ। ਤੂੰ ਤੈ ਭਿੰਨ ਨਹੀਂ ਕਿਛ ਹੋਏ, ਆਪਨ ਸੋ ਸਭ ਜਗਤ ਪਰੋਇ। ਜਾ ਕੋ ਪ੍ਰਭ ਜੀਵਾ ਪੋ ਜਾਏ, ਸਚ ਨਾਮ ਸੋਈ ਜਨ ਪਾਈ। ਸੋ ਸਮਦਰਸੀ ਤਤ ਕਾ ਵੇਤਾ, ਨਾਨਕ ਸਗਲ ਸ੍ਰੇਸ਼ਟ ਕਾ ਜੇਤਾ। ਜੀ ਜੰਤਰ ਸਭ ਤਾਂ ਕੈ ਹਾਥ, ਦੀਨ ਦਇਆਲ ਨਾਥ ਕੋ ਨਾਥ। ਜਿਸ ਰਾਖੈ ਤਿਸ ਕੋਈ ਨਾ ਮਾਰੈ, ਸੋ ਮੂਆ ਜਿਸ ਮਨ ਵਿਸਾਰੈ। ਤੇ ਤੈ ਅਵਰ ਕਹਾਂ ਕੋ ਜਾਈ, ਸਭ ਸ੍ਰੇਸ਼ਟ ਨਿਰੰਜਨ ਰਾਈ। ਜੀ ਅਗੀ ਜੁਗਤ ਜਾ ਕੈ ਸਭ ਆਤੋ, ਅੰਤਰਵਾਰ ਜਾਨੋ ਸਾਤੋ। ਗੁਣ ਨਿਧਾਨ ਬੇਅੰਤ ਅਪਾਰ, ਨਾਨਕ ਦਾਸ ਸਦਾ ਬਲਿਹਾਰ।
ਪੂਰਨ ਪੂਰ ਰਹੇ ਦਇਆਲੁ, ਸਭ ਪਰੋਧ ਕਿਰਪਾਲੁ। ਆਪਣੇ ਕਰਤਵ ਜਾਣੈ ਆਪ, ਅੰਤਰਜਾਮੀ ਰਿਓ ਵਿਆਪ। ਪ੍ਰਤਪਾਲੈ ਜੀਅਨ ਵਾ ਪਾਂਤ, ਜੋ ਜੋ ਰਚਿਓ ਸੋ ਤਿਸੈ ਤੇ ਆਤ। ਜਿਸ ਪਾਵੈ ਤੇ ਲਏ ਮਲਾਈ, ਭਗਤ ਕਰੈ ਹਰਿ ਕੈ ਗੁਣ ਗਾਈ। ਮਨ ਅੰਤਰ ਵਿਸਵਾਸ ਕਰ ਮਾਨਿਆ, ਕਰਨ ਹਰ ਨਾਨਕ ਇਕ ਜਾਣਿਆ। ਜਨ ਲਾਗਾ ਹਰਿ ਕੈ ਨਾਇ, ਤਿਸ ਕੀ ਆਸ ਨ ਬਿਰਥੀ ਜਾਇ। ਸੇਵਕ ਕਉ ਸੇਵਾ ਬਨ ਆਈ, ਹੁਕਮ ਬੂਝ ਪਰਮ ਪਦ ਪਾਈ। ਤੇ ਉਪਰ ਨਹੀਂ ਵਿਚਾਰ, ਜਾ ਕੈ ਮਨ ਵਸਿਆ ਨਿਰੰਕਾਰ। ਬੰਧਨ ਤੋਰ ਭਏ ਨਿਰਵੈਰੋ, ਆਂਦਨ ਪੂਜੈ ਗੁਰੂ ਕੇ ਪੈਰ। ਏ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰਿ ਪ੍ਰਭ ਆਪੈ ਮੇਲੇ। ਸਾਧ ਸੰਗ ਮਿਲ ਕਰੋ ਅਨੰਦ, ਗੁਣ ਗਾਵੋ ਪ੍ਰਭ ਪਰਮਾਨੰਦ। RAM ਨਾਮ ਤਤ ਕਰੋ ਵਿਚਾਰ, ਦੁਰਲਭ ਦੇਹ ਕਾ ਕਰੋ ਅੰਧਾਰ। ਅੰਮ੍ਰਿਤ ਬਚਨ ਹਰ ਕੇ ਗੁਣ ਗਾਓ, ਪ੍ਰਾਨ ਤਨ ਕਾਇ ਸੁਆਵੋ। ਆਠ ਪਹਿਰ ਪ੍ਰਭ ਏਕੋ ਨੇਰਾ, ਮਿਟਿਆ ਗਿਆਨ ਵਿਨਸੈ ਅੰਧੇਰਾ। ਸੁਨ ਉਪਦੇਸ ਹਿਰਦੈ ਵਸਾਵੋ, ਮਨ ਇੱਛੈ ਨਾਨਕ ਫਲ ਪਾਵੋ। ਆਲਤ ਪਲਤ ਦੋਇ ਲਿਓ ਸਵਾਰ, RAM ਨਾਮ ਅੰਤਰ ਉਰ ਧਾਰ। ਪੂਰੈ ਗੁਰ ਕੀ ਪੂਰੀ ਦੇਖੇ ਆਓ, ਜਿਸ ਮਨ ਵਸੈ ਤੇ ਸਾਜ ਫਰੀਕੇ ਆਓ। ਮਨ ਤਨ ਨਾਮ ਜਪੋ ਲਿਵ ਲਾਈ, ਦੁਖ ਦਰਦ ਮਨ ਤੇ ਭਉ ਜਾਏ। ਸੱਚ ਬਾਪਾਰ ਕਰੋ ਵਾਪਾਰੀ, ਦਰਗਹਿ ਨਿਵੈ ਕੇ ਤੁਮਾਰੀ। ਏਕਾ ਟੇਕ ਰਖੋ ਮਨ ਮਾਹੇ, ਨਾਨਕ ਬੋਰ ਨ ਆਵੈ ਜਾਏ। ਤਿਸੈ ਦੂਰ ਕਾਂ ਕੋ ਜਾਏ, ਉਬਰੈ ਰਖਨਾ ਤੇ ਆਏ। ਨਿਰਭਉ ਜਪੈ ਸਗਲ ਭਉ ਮੇਟੈ, ਪ੍ਰਭ ਕਿਰਪਾ ਤੇ ਪ੍ਰਾਣੀ ਛੂਟੈ। ਜਿਸ ਪ੍ਰਭ ਰਾਖੈ ਤਿਸ ਨਾਹੀ ਦੋਖ, ਨਾਮ ਜਪਤ ਮਨ ਵਸੂਖ। ਚਿੰਤਾ ਜਾਇ ਮਿਟੈ ਹੰਕਾਰ, ਤੇ ਜਨ ਕੋ ਕੋਈ ਨਾ ਪਹੁੰਚਣ ਹਾਰ। ਸਿਰ ਉਪਰ ਠਾਢਾ ਗੁਰ ਸੂਰਾ, ਨਾਨਕ ਤਾ ਕੈ ਕਾਰਜ ਪੂਰਾ। ਮਦ ਪੂਰੀ ਅੰਮ੍ਰਿਤ ਜਾ ਕੀ ਦ੍ਰਿਸ਼ਟ, ਦਰਸ਼ਨ ਵੇਖਤ ਉਤਰਤ ਸ੍ਰੇਸ਼ਟ। ਚਰਨ ਕਮਲ ਜਾ ਕੇ ਅਨੂਪ, ਸਫਲ ਦਰਸ਼ਨ ਸੁੰਦਰ ਹਰ ਰੂਪ। ਧੰਨ ਸੇਵਾ ਸੇਵਕ ਪ੍ਰਵਾਨੁ, ਅੰਤਰ ਜਾਮੀ ਪੁਰਖ ਵਰਦਾਨ। ਜਿਸ ਮਨ ਵਸੈ ਸੋ ਹੋਤ ਨਿਹਾਲ, ਤਾਂ ਕੈ ਨਿਕਟ ਨ ਆਵਤ ਕਾਲ। ਅਮਰ ਭਇ ਅਮਰਾ ਫਲ ਪਾਇਆ, ਸਾਧ ਸੰਗ ਨਾਨਕ ਹਰਿ ਧਿਆਇਆ। ਸ਼ਲੋਕ। ਗਿਆਨ ਅੰਜਨ ਗੁਰ ਦੀਆ, ਗਿਆਨ ਅੰਧੇਰ ਵਿਨਾਸ਼। ਹਰ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪ੍ਰਗਾਸੋ। ਅਸ਼ਟਪਦੀ। ਸੰਤ ਸੰਗ ਅੰਤਰ ਪ੍ਰਭ ਡੀਠਾ, ਨਾਮ ਪ੍ਰਭੂ ਕਾ ਲਾਗਾ ਮੀਠਾ। ਸਗਲ ਸਮਿਗਰੀ ਏਕ ਸਕਟ ਮਾਏ, ਅਨਕ ਰੰਗ ਨਾਨਾ ਦਿਸ਼ਟਾਏ। ਨੌ ਨਿਧ ਅੰਮ੍ਰਿਤ ਪ੍ਰਭੂ ਕਾ ਨਾਮ ਦੇਈ, ਮੈਂ ਸਕਾ ਸਰਾਮੋ ਸੁਨ ਸਮਾਦ ਅੰਦਰ ਨਾਦ। ਕਹਿਣ ਨਾ ਜਾਈ ਅਚਰਜ ਵਿਸਮਾਦ। ਤਿਨ ਦੇਖਿਆ ਜਿਸ ਆਪ ਦਿਖਾਈ, ਨਾਨਕ ਤੇ ਜਨ ਸੋਝੀ ਪਾਈ। ਸੋ ਅੰਤਰ ਸੋ ਬਾਰ ਅਨੰਤ, ਘਟ ਘਟ ਵਿਆਪਰਿਆ ਭਗਵੰਤ। ਧਰਨ ਮਾਹਿ ਆਕਾਸ ਪਇਆਲੋ, ਸਰਬ ਲੋਕ ਪੂਰਨ ਪ੍ਰਤਿਪਾਲੋ। ਬੰਤਿਨ ਪਰਬਤੈ ਪਾਰ ਬ੍ਰਹਮ, ਜੈਸੀ ਆਗਿਆ ਤੈਸਾ ਕਰਮ। ਪੌਣ ਪਾਣੀ ਵੈਸੰਤਰ ਵਾਹੇ, ਚਾਰ ਗੁਣ ਨ ਦਿਸੈ ਸਮਾਏ। ਤਿਥੈ ਬਿਨ ਨਹੀਂ ਕੋਟਾਉ, ਗੁਰ ਪ੍ਰਸਾਦ ਨਾਨਕ ਸੁਖ ਪਾਉ। ਵੇਦ ਪੁਰਾਨ ਸਿਮਰਤ ਮੈਂ ਦੇਖੋ, ਸਸੀ ਸੂਰ ਨਖੱਤਰ ਮੈਂ ਏਕੋ। ਬਾਣੀ ਪ੍ਰਭ ਕੀ ਸਭ ਕੋ ਬੋਲੇ, ਆਪ ਅਡੋਲ ਨ ਕਬਹੂ ਡੋਲੇ। ਸਰਬ ਕਲਾ ਕਰ ਖੇਲੈ ਖੇਲ, ਮੂਲ ਨ ਪਾਈਐ ਗੁਣ ਅਮੋਲ। ਸਰਬ ਜੋਤ ਮੈਂ ਜਾ ਕੀ ਜੋਤ, ਤਾਰਿਓ ਸੋਮੀ ਓਤ ਪੋਤ। ਗੁਰ ਪ੍ਰਸਾਦ ਪਰਮ ਕਾ ਨਾਸੋ, ਨਾਨਕ ਤਿਨ ਮੈਂ ਹੋਵੇ ਸਾਸੋ। ਸੰਤ ਜਨਾ ਕਾ ਪੇਖਨ ਸਭ ਬ੍ਰਹਮ, ਸੰਤ ਜਨਾ ਕਾ ਹਿਰਦੈ ਸਭ ਧਰਮ।
ਸੰਤ ਜਨਾ ਸੁਨੈ ਸੋ ਬਚਨ, ਸਰਬ ਵਿਆਪੀ ਰਾਮ ਸੰਗ ਰਚਨ। ਜਿਨ ਜਾਤਾ ਤਿਸ ਕੀ ਰਹਿਤ, ਸਤ ਭਜਨ ਸਾਧੂ ਸਭ ਕਹਤ। ਜੋ ਜੋ ਹੋਏ ਸੋਏ ਸੁਖ ਮਾਨੈ, ਕਰਮ ਕਰਾਮ ਨਾਲ ਪਰੋ ਜਾਣੈ। ਅੰਤਰ ਵਸੈ ਬਾਹਰ ਭੀ ਹੋਈ, ਨਾਨਕ ਦਰਸ਼ਨ ਦੇਖ ਸਾ ਮੋਈ। ਆਪ ਸਤ ਕੀਆ ਸਭ ਸਤ, ਤਿਸ ਪ੍ਰਭ ਤੇ ਸਗਲੀ ਉਤਪਾਤ। ਤਿਸ ਭਾਵੈ ਤਾ ਕਰੇ ਵਿਸਤਾਰ, ਤਿਸ ਭਾਵੈ ਤਾ ਏਕ ਓੰਕਾਰ। ਅਨਕ ਕਲਾ ਲਖੀ ਨ ਜਾਈ, ਜਿਸ ਭਾਵੈ ਤੇ ਲਏ ਮਲਾਈ। ਕਵਨ ਨਿਕਟ ਕਵਨ ਕਹੀਐ ਦੂਰ, ਆਪੇ ਆਪ ਭਰਪੂਰ। ਅੰਤਰਗਤ ਜਿਸ ਆਪ ਜਨਾਈ, ਨਾਨਕ ਤੇ ਜਨ ਆਪ ਹੋ ਜਾਈ। ਸਰਬ ਭੂਤ ਆਪ ਵਰਤਾਰਾ, ਸਰਬ ਨੈਣ ਪੇਖੁਨਾਰ। ਸਗਲ ਸਮਗਰੀ ਜਾ ਕਾ ਤਨ, ਆਪਨ ਜਸਾ ਵੇ ਸੋਨਾ। ਆਵਨ ਜਾਣੇ ਕੇ ਲੋ ਨਾ, ਆਗਿਆਕਾਰੀ ਕੀਨੀ ਮਾਇਆ। ਸਭ ਕੈ ਮਾਦ ਅਲਿਵ ਤੋਰੈ, ਜੋ ਕਿਛ ਕਹਿਣਾ ਸੋ ਆਪੇ ਕਹੈ। ਆਗਿਆ ਆਵੈ ਆਗਿਆ ਜਾਈ, ਨਾਨਕ ਜਾ ਪਾਵੈ ਤਾਂ ਲਏ ਸਮਾਈ। ਤਿਸ ਤੈ ਹੋਏ ਸੋ ਨਾਹੀ ਬੁਰਾ ਉਰੈ ਕਹੋ, ਕਿਨੈ ਕਛ ਕਰਾ। ਆਪ ਭਲਾ ਕਰ ਤੂੰ ਤਤ ਕੀ, ਆਪੇ ਜਾਣੈ ਆਪਣੇ ਜੀ ਕੀ। ਆਪ ਸਾਚ ਤਾਰੀ ਸਭ ਸਾਚ, ਉਤਪੋ ਤਵ ਸੰਗ ਰਾਚ। ਤਾਂ ਕੀ ਗਤ ਮਿਨ ਕਹੀ ਨਾ ਜਾਏ, ਦੂਸਰ ਹੋਇ ਤਾਂ ਸੋਝੀ ਪਾਈ। ਤਿਸ ਕਾ ਕੀਆ ਸਭ ਪਰਵਾਨ, ਗੁਰ ਪ੍ਰਸਾਦ ਨਾਨਕ ਏਹੋ ਜਾਨ। ਜੋ ਜਾਣੈ ਤੇ ਸਦਾ ਸੁਖ ਹੋਏ, ਆਪ ਮਿਲਾਏ ਲਏ ਪ੍ਰਭ ਸੋਏ। ਉਹ ਧਨਵੰਤ ਕੁਲਵੰਤ ਪਤਵੰਤ, ਜੀਵਨ ਮੁਕਤ ਜਿਸ ਹਿਰਦੈ ਭਗਵੰਤ। ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਨ ਕਾਇਆ ਸੁਭਾਉ, ਜਨ ਕੈ ਸੰਗ ਜਿਤ ਆਵੈ ਨਾਉ। ਆਪ ਮੁਕਤ ਮੁਕਤ ਕਰੈ ਸੰਸਾਰ, ਨਾਨਕ ਤਿਸ ਜਨ ਕਉ ਸਦਾ ਨਮਸਕਾਰ। ਸ਼ਲੋਕ। ਪੂਰਾ ਪ੍ਰਭ ਆਰਾਧਿਆ, ਪੂਰਾ ਜਾ ਕਾ ਨਾਉ। ਨਾਨਕ ਪੂਰਾ ਪਾਇਆ, ਪੂਰੇ ਕੇ ਗੁਣ ਗਾਓ। ਅਸ਼ਟਪਦੀ। ਪੂਰੇ ਗੁਰ ਕਾ ਸੁਨੋ ਉਪਦੇਸ, ਪਾਰ ਬ੍ਰਹਮ ਨਿਕਟ ਕਰ ਪੇਖ। ਸਾਸ ਸਾਸ ਸਿਮਰੋ ਗੋਬਿੰਦ, ਮਨ ਅੰਤਰ ਗਇ ਉਤਰੈ ਚਿੰਦ। ਆਸ ਨਿਤ ਤਿਆਗੋ ਤਰੰਗ, ਸੰਤ ਜਨਾ ਕੀ ਦੂਰ ਮਨ ਮੰਗੋ। ਆਪ ਛੋੜ ਬੇਨਤੀ ਕਰੋ, ਸਾਧ ਸੰਗ ਅਗਨ ਸਾਗਰ ਤਰੋ। ਹਰ ਤਨ ਕੈ ਬਾਲਿਓ ਭੰਡਾਰੋ, ਨਾਨਕ ਗੁਰ ਪੂਰੇ ਨਮਸਕਾਰੋ। ਖੇਮ ਕੁਸਲ ਸਹਿਜ ਆਨੰਦ, ਸਾਧ ਸੰਗ ਭਜ ਪਰਮਾਨੰਦ। ਨਰਕ ਨਿਵਾਰ ਉਧਾਰੋ ਜੀਉ, ਗੁਣ ਗੋਬਿੰਦ ਅੰਮ੍ਰਿਤ ਰਸ ਪੀਓ। ਚਿਤ ਚਿਤ ਵਾਉ ਨਾਰਾਇਣ ਏਕ, ਏਕ ਰੋ ਜਾ ਕੈ ਰੰਗ ਅਨੇਕ। ਗੋਪਾਲ ਦਾਮੋਦਰ ਦੀਨ ਦਇਆਲ, ਦੁਖ ਭੰਜਨ ਪੂਰਨ ਕਿਰਪਾਲ। ਸਿਮਰ ਸਿਮਰ ਨਾਮ ਬਾਰੰਬਾਰ, ਨਾਨਕ ਜੀ ਕਾ ਆਧਾਰ। ਉਤਮ ਸ਼ਲੋਕ ਸਾਧ ਕੇ ਵਚਨ, ਅਮਲੀਕ ਲਾਲੇ ਰਤਨ। ਸੁੰਦ ਕਮਾਉ ਤੋ ਦਾਰੋ, ਆਪ ਤਰੈ ਲੋਕੈ ਨਿਸਤਾਰ। ਸਫਲ ਜੀਵਨ ਸਫਲਤਾ ਕਾ ਸੰਗੋ, ਜਾ ਕੈ ਮਨ ਲਾਗਾ ਰੰਗੋ। ਜੈ ਜੈ ਸਬਦ ਨਾਦ ਵਾਜੈ, ਸੁਨ ਸੁਨਨ ਕੇ ਪ੍ਰਭੂ ਗਾਜੈ। ਪ੍ਰਗਟੇ ਗੋਪਾਲ ਮਾਨ ਕੈ ਮਾਥੇ, ਨਾਨਕ ਉਦਰੇ ਤਿਨ ਕੈ ਸਾਥੇ। ਸਰਣ ਜੋਗ ਸੋ ਸਰਣੀ ਆਏ, ਕਰ ਕਿਰਪਾ ਪ੍ਰਭੁ ਆਪ ਲਾਇ।
ਮਿਟ ਗਏ ਬੈਰ ਭਏ ਸਭ ਰੇਨ, ਅੰਮ੍ਰਿਤ ਨਾਮ ਸਾਧ ਸੰਗ ਲੈਨ। ਸੋ ਪ੍ਰਸੰਨ ਭਏ ਗੁਰਦੇਵ, ਪੂਰਨ ਹੋਈ ਸੇਵ ਕੀ ਸੇਵ। ਆਲ ਜੰਜਾਲ ਵਿਗਾਰ ਤੇ ਰਹਤੇ, RAM ਨਾਮ ਸੋ ਰਸਨਾ ਕਹਤੇ। ਕਰ ਪ੍ਰਸਾਦਿ ਦਇਆ ਪ੍ਰਭ ਧਾਰੀ, ਨਾਨਕ ਨਿਵਈ ਖੇ ਪਉ ਪ੍ਰਭ ਕੀ ਉਤਤ ਕਰੋ ਸੰਤ ਮੀਤ, ਸਾਵਧਾਨ ਏਕਾਗਰ ਚੀਤ। Sukhmani ਸਹਿਜ ਗੋਬਿੰਦ ਗੁਣ ਨਾਮ, ਜਿਸ ਮਨ ਵਸੈ ਸੋ ਤਨ ਦਾਨ। ਸਰਬ ਇੱਛਾ ਤਾ ਕੀ ਪੂਰਨ ਹੋਈ, ਪ੍ਰਧਾਨ ਪੁਰਖ ਪ੍ਰਗਟ ਸਭ ਲੋਏ। ਸਭ ਤੇ ਊਚ ਪਾਏ ਸਤਾਨ, ਬਹੁ ਨਾ ਹੋਇਆ ਵੰਜਾਨ। ਹਰ ਤਨ ਘਾਟ ਚਲੈ ਜਨ ਸੋਈ, ਨਾਨਕ ਜਿਸੈ ਪ੍ਰਾਪਤ ਹੋਈ। ਖੇਮ ਸ਼ਾਂਤ ਰਿੱਧ ਨਵ ਨਿਧ, ਬੁੱਧ ਗਿਆਨ ਸਰਬ ਤੈ ਸਿੱਧ। ਵਿਦਿਆ ਤਪ ਜੋਗ ਪ੍ਰਭ ਧਿਆਨ, ਗਿਆਨ ਸੇ ਉਤਮ ਇਸ਼ਨਾਨ। ਚਾਰ ਪਦਾਰਥ ਕਮਲ ਪ੍ਰਗਾਸ, ਸਭ ਕੈ ਮਨ ਸਗਲ ਤੇ ਉਦਾਸ। ਸੁੰਦਰ ਚਤਰ ਤਤ ਕਾ ਵੇਤਾ, ਸਮਦਰਸੀ ਏਕ ਦ੍ਰਿਸ਼ਟੇਤਾ। ਇਹ ਫਲ ਤੇ ਜਨ ਕੈ ਮੁਖ ਪੰਨੇ, ਗੁਰੂ ਨਾਨਕ ਨਾਮ ਬਚਨ ਮਨ ਸੋਨੇ। ਇਹੋ ਨਿਧਾਨ ਜਪੈ ਮਨ ਕੋਏ, ਸਭ ਜੁਗ ਮੈਂ ਤਾ ਕੀ ਗਤ ਹੋਏ। ਗੁਣ ਗੋਬਿੰਦ ਨਾਮ ਤੁਨ ਬਾਣੀ, ਸਿਮਰਤ ਸਾਤਰ ਵੇਦ ਵਖਾਣੀ। ਸਗਲ ਮਾਤਾਂਤ ਕੇਵਲ ਹਰਿ ਨਾਮ, ਗੋਬਿੰਦ ਭਗਤ ਕੈ ਮਨ ਵਿਸਰਾਮ। ਕੋਟ ਅਪਰਾਧ ਸਾਧ ਸੰਗ ਮੇਟੈ, ਸੰਤ ਕਿਰਪਾ ਤੇ ਜਮ ਤੇ ਛੂਟੈ। ਜਾ ਕੈ ਮਤ ਕਰਮ ਪ੍ਰਭ ਪਾਏ, ਸਾਧ ਸੰਗ ਨਾਨਕ ਤੇ ਆਏ। ਜਿਸ ਮਨ ਵਸੈ ਸੁਨੈ ਲਾਇ ਪ੍ਰੀਤ, ਤਿਸ ਜਨ ਆਵੈ ਹਰ ਪ੍ਰਭ ਚੀਤ। ਜਨਮ ਮਰਨ ਤਾ ਕਾ ਦੋਖ ਨਿਵਾਰੈ, ਦਲਭ ਦੇ ਤਤਕਾਲ ਉਦਾਰ। ਨਿਰਮਲ ਸੋਭਾ ਅੰਮ੍ਰਿਤਾਂ ਕੀ ਬਾਨੀ, ਏਕ ਨਾ ਬਨ ਮਾਹਿ ਸਮਾਨੀ। ਦੂਖ ਰੋਗ ਬਿਨਸੈ ਪੈ ਪਰਮ, ਸਾਧ ਨਾਮ ਨਿਰਮਲ ਤਾ ਕੀ ਕਰਮ। ਸਭ ਤੇ ਊਚ ਤਾ ਕੀ ਸੋਭਾ ਬਾਨੀ। ਨਾਨਕ ਇਹ ਗੁਣ ਨਾਮ Sukhmani.